ਸੱਚ ਛੱਡਿਆ ਨਹੀਂ। ਅਭਾਗਾ ਉਹ ਜਿਹਨੇ ਸੱਚ ਛੱਡਤਾ, ਉਹ ਝੂਠਾ ਹੋਇਆ ਨਹੀਂ, ਮਾਇਆ ਨਾਲ ਮਾਇਆ ਨਾਲ ਲਿਪਤ ਨਹੀਂ ਹੋਇਆ, ਝੂਠਾ ਨਹੀਂ ਹੋਇਆ। ਝੂਠੇ ਆਏ ਝੂਠੇ ਜਾਏ ਝੂਠੇ ਮਰੇ ਅਭਾਗੇ।
ਅਭਾਗੇ।
ਮਨ ਝੂਠਾ ਹੋ ਗਿਆ, ਇਹ ਮਨ ਝੂਠਾ ਹੈ, ਝੂਠਾ ਹੈ, ਕਿਉਂ ਮਾਇਆ ਨਾਲ ਲਿਪਤ ਹੋ ਗਿਆ। ਮਾਇਆ ਝੂਠ ਹੈ। ਮਾਇਆ ਨਾਲ ਲਿਪਤੇ ਆਇਆ ਸੀ, ਮਾਇਆ ਨਾਲ ਲਿਪਤੇ ਜਿਹੜਾ ਮਰ ਗਿਆ ਉਹ ਅਭਾਗਾ ਹੈ। ਆਇਆ ਮਾਇਆ ਨਾਲ ਲਿਪਤੀ, ਜਾਣਾ ਮਾਇਆ ਛੱਡ ਕੇ ਹੈ। ਜਾਣ ਤੋਂ ਪਹਿਲਾਂ ਪਹਿਲਾਂ ਮਾਇਆ ਤਿਆਗ ਦੇਵੇ ਫਿਰ ਸੁਭਾਗਾ ਹੈ। ਅਭਾਗਾ ਸੁਭਾਗਾ, ਅਭਾਗਾ ਸੁਭਾਗਾ ਹੋਣ ਆਇਆ ਸੀ, ਅਭਾਗਾ ਸੁਭਾਗਾ ਹੋਣ ਆਇਆ ਸੀ। ਆਇਆ ਸੀ ਮਾਇਆ ਨਾਲ ਜੋੜ ਕੇ ਭੇਜਿਆ ਸੀ, ਜਾਣਾ ਸੀ ਮਾਇਆ ਨੂੰ ਤਿਆਗ ਕੇ, ਤਿਆਗੀ ਹੋ ਕੇ, ਬਸ ਫਿਰ ਸੁਭਾਗਾ ਸੀ।
ਕਉ ਨਾ ਦੇਖਿਤ ਪ੍ਰਾਣਪਤੀ ਕੇ।
ਕਿਤੇ ਵੀ ਪ੍ਰਾਣਪਤੀ ਦੀ ਮਤ ਮੈਨੂੰ ਨਜ਼ਰ ਨਹੀਂ ਆਈ, ਸਾਰੇ ਡੇਰਿਆਂ ਤੇ ਮੈਂ ਘੁੰਮ ਲਿਆ, ਕਹਿੰਦਾ ਕੋਈ ਵੀ ਨਹੀਂ ਸਾਡੇ ਕੋਲ ਪ੍ਰਾਣਪਤੀ ਦੀ ਮਤ ਹੈ ਨਹੀਂ। ਹੁਣ ਇਹ ਆ ਤਾਂ ਦਸਮ ਪਾਤਸ਼ਾਹ ਝੂਠ ਬੋਲਦੇ ਨੇ, ਇਹ ਆਏ ਲੋਕ ਝੂਠ ਬੋਲਦੇ ਨੇ। ਆ ਜਿਹੜੇ ਸੰਤ ਬਣੇ ਨੇ, ਸੰਤ ਆਏ ਕਿੱਥੋਂ ਨੇ ਫਿਰ? ਇਹ ਉਹਨਾਂ ਸੰਤਾਂ ਦੇ ਵਿੱਚੋਂ ਆਏ ਨੇ ਜਿਨ੍ਹਾਂ ਕੋਲ ਪ੍ਰਾਣਪਤੀ ਦੀ ਮਤ ਹੈ ਨਹੀਂ ਸੀ। ਜਿੱਦਾਂ ਦੇ ਸਿੱਖ ਬਣੇ ਨੇ, ਕੀ ਇਹਨਾਂ ਨੇ ਉਹ ਪਿਛਲੀ ਮਤ ਛੱਡਤੀ ਆਪਣੀ? ਉਹ ਤਾਂ ਪ੍ਰਾਣਪਤੀ ਦੀ ਹੈ ਨਹੀਂ ਸੀ। ਜੇ ਉਹ ਛੱਡ ਕੇ Sikhi ਲਈ ਨਹੀਂ, ਫਿਰ ਸਿੱਖ ਬਣ ਕਿਵੇਂ ਗਏ? ਇਸੇ ਕਰਕੇ ਸਿੱਖ ਨਹੀਂ ਕਹਾਉਂਦੇ ਇਹ। ਇਹ ਪ੍ਰਾਣਪਤੀ ਵਾਲੀ ਮੱਤ ਇਹਨਾਂ ਨੇ ਪਿਛਲੀ ਛੱਡੀ ਨਹੀਂ ਅਜੋ। ਉਹ ਜਿਹੜੀ ਸੰਤ ਵਾਲੀ ਮੱਤ ਸੀ ਉਹ ਛੱਡੀ ਨਹੀਂ। ਜੇ ਉਹ ਛੱਡਣਾ ਛੱਡੀ ਨਹੀਂ ਤੇ ਪ੍ਰਾਣਪਤੀ ਵਾਲੀ ਇਹਨਾਂ ਕੋਲ ਉਦੋਂ ਤਾਂ ਥੀ ਨਹੀਂ ਸੀ, ਹੁਣ ਕਿਵੇਂ ਲਈ ਹੈ? ਉਹ ਛੱਡ ਕੇ ਹੀ ਇਹ ਲੈ ਹੋਊਗੀ। ਜਿੱਦਣ ਪ੍ਰਾਣਪਤੀ ਦੀ ਮੱਤ ਇਹਨਾਂ ਨੇ ਲੈਣ ਲੱਗ ਗਏ, ਸੰਤ ਬਣਾ ਪਹਿਲਾਂ ਹੀ ਛੱਡ ਦੇਣਗੇ। ਸੰਤ ਫੇਰ ਨਹੀਂ ਕਹਾ ਸਕਦੇ ਕਿ ਉਹ ਤਾਂ ਸੰਤ ਤਾਂ ਝੂਠੇ ਦਾ ਨਾਮ ਹੈ। ਪ੍ਰਾਣਪਤੀ ਦੀ ਮੱਤ ਤੋਂ ਸਖਣੇ ਦਾ ਨਾਮ ਸੰਤ ਹੈ। ਸੰਤ ਸਮੂਹ ਅਨੇਕ ਮਤੀ ਕੇ, ਆਪਣੀ ਆਪਣੀ ਮੱਤ ਵਾਲੇ ਦਾ ਨਾਮ ਸੰਤ ਹੈ। ਜੇ ਗੁਰ ਕੀ ਮੱਤ ਲੈਣੀ ਹੈ ਨੇ, ਡੁੱਬਣ ਤੋਂ ਬਚਣਾ, ਗੁਰ ਕੀ ਮੱਤ ਤੂੰ ਲੈ ਹੋਏ ਆਣੇ, ਭਗਤ ਬਿਨਾ ਬਹੁ ਡੂਬੇ।
ਸਿਆਣੇ।
ਜੇ ਬਹੁਤੇ ਸਿਆਣੇ ਨੇ ਡੁੱਬ ਜਾਣਗੇ, ਡੁੱਬੇ ਹੋਏ ਨੇ ਡੁੱਬ ਜਾਣਗੇ ਗੁਰ ਕੀ ਮੱਤ ਤੇ ਬਿਨਾਂ। ਜੇ ਸੰਤ ਮੱਤ ਹੈ ਤਾਂ ਡੁੱਬੇ ਹੋਏ ਨੇ, ਔਰ ਡੁੱਬ ਜਾਣਗੇ, ਬਾਕੀਆਂ ਨੂੰ ਲੈ ਕੇ ਡੁੱਬ ਜਾਣਗੇ ਜਿਹੜੇ ਇਹਨਾਂ ਦੇ ਚੇਲੇ ਨੇ। ਪ੍ਰਾਣਪਤੀ ਦੀ ਮੱਤ ਤੋਂ ਬਿਨਾਂ ਕੋਈ ਤਰ ਨਹੀਂ ਸਕਦਾ। ਇਹਨਾਂ ਸੰਤਾਂ ਨੂੰ ਤਾਂ ਉਪਦੇਸ਼ ਕੀਤਾ ਹੋਇਆ ਗੁਰੂ ਘਰ ਨੇ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿੰਦੇ ਨੇ, ਕਹੈ Nanak ਸੁਣੋ ਸੰਤੋ। ਇਹਨਾਂ ਨੂੰ ਕਿਹਾ ਸੀ ਸੰਤਾਂ ਨੂੰ, ਜਿਹੜੇ ਸਾਨੂੰ ਉਪਦੇਸ਼ ਕਰਦੇ ਨੇ, ਆਪ ਇਹ ਆਪ ਤਾਂ ਸੁਣ ਵੀ ਇਹਨਾਂ ਤੁਹਾਨੂੰ ਕੀ ਕਿਹਾ ਸੀ?
ਕਹੈ Nanak ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਆ Gurbani ਨਾਲ ਪਿਆਰ ਕਰੋ, ਮਾਇਆ ਨਾਲ ਨਾ ਕਰੋ। ਤਾਂ ਮਾਇਆ ਨਾਲ ਪਿਆਰ ਕਰਦੇ ਨੇ। ਆ Gurbani ਦੇ ਉਪਦੇਸ਼ ਨਾਲ ਪ੍ਰੇਮ ਕਰੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਇਸ ਨਾਮ ਨੂੰ ਆਧਾਰ ਬਣਾਓ, ਆ ਸੰਸਾਰੀ ਮਾਇਆ ਨੂੰ ਆਧਾਰ ਨਾ ਬਣਾਓ ਜ਼ਿੰਦਗੀ ਦਾ। ਇਹਨਾਂ ਨੂੰ ਇਹ ਉਪਦੇਸ਼ ਕੀਤਾ ਸੀ। ਜੇ ਉਪਦੇਸ਼ ਮੰਨ ਲੈਂਦੇ ਇਹ Guru ਦੀ ਗੱਲ, ਫਿਰ ਸਿੱਖ ਬਣ ਜਾਂਦੇ। ਸੰਤ ਤਾਂ ਨੇ ਇਹ ਗੱਲ ਨਾ ਸੁਣੀ ਨਾ ਮੰਨੀ। ਜਿੰਨਾ ਚਿਰ ਨਹੀਂ ਮੰਨਦੇ ਇਹ ਗੱਲ, ਓਨਾ ਚਿਰ ਸੰਤ ਨੇ। ਜਾਂ ਮੰਨ ਲੈਣਗੇ ਫਿਰ ਸਿੱਖ ਨੇ। ਜਿੱਦਣ ਮੰਨ ਲਈ ਫਿਰ ਸਿੱਖ ਨੇ, ਜਿੱਦਣ ਨਹੀਂ ਮੰਨਦੇ ਓਨਾ ਚਿਰ ਸੰਤ ਨੇ। ਸੰਤ ਦਾ ਮਤਲਬ ਹੈ Gurmat ਤੋਂ ਬਾਗੀ। ਸੁਣੋ ਸੰਤੋ ਕਿਹਾ ਨਾ, ਜਿੱਦਣ ਸੁਣ ਲਈ ਫਿਰ ਕੀ ਹੋਊਗਾ? ਸਿੱਖ ਫਿਰ ਬਦਲੂਗਾ ਨਾ, ਸਿੱਖਿਆ ਲੈ ਲੂ ਨਾ, ਫਿਰ ਸਿੱਖ ਹੋ ਜਾਊਗਾ। ਜਿੰਨਾ ਚਿਰ ਇਹ ਸੁਣ ਸੁਣ ਕੇ ਮੰਨੀ ਨਹੀਂ ਗੱਲ, ਸੁਣ ਵੀ ਲਈ ਮੰਨੀ ਨਹੀਂ, ਓਨਾ ਚਿਰ ਕੀ, ਓਨਾ ਚਿਰ ਸੰਤ। ਹਾਂਜੀ।
ਸ਼੍ਰੀ ਭਗਵਾਨ ਕੀ ਭਾਇ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ।
ਸ੍ਰੀ ਭਗਵਾਨ ਕੀ ਭਾਈ ਕਿਰਪਾ ਹੂ ਤੇ, ਜਿੰਨਾ ਚਿਰ ਸ੍ਰੀ ਭਗਵਾਨ ਦੀ ਕਿਰਪਾ ਨਹੀਂ ਹੁੰਦੀ, ਉਹਦੀ ਕਿਰਪਾ ਤੇ ਜਿੰਨਾ ਚਿਰ ਬਿਨਾਂ ਨੇ ਸੰਤ ਸਾਰੇ ਜਾਂ ਸਰੇਵੜੇ ਨੇ ਜਿੰਨੇ ਵੀ ਹੈਗੇ, ਇੱਕ ਉਹਦੇ ਰਤੀ ਹੈ, ਰਤੀ ਹੈ ਨਾ ਜਿਹੜੀ ਰਤੀ, ਰਤੀ ਹੁੰਦਾ ਪ੍ਰੇਮ ਦਾ ਰੰਗ ਚੜ੍ਹ ਜਾਣਾ। ਪ੍ਰੇਮ ਦੇ ਰੰਗ ਵਿੱਚ Gurbani ਦੇ ਸੰਤ ਕਹੇ Nanak ਸੁਣੋ ਸੰਤੋ ਸ਼ਬਦ ਧਰੋ ਪਿਆਰ, ਉਹੀ ਰੰਗ ਹੋਇਆ।
ਪਿਆਰੋ।
ਜਿੰਨਾ ਚਿਰ Gurmat ਨਾਲ ਪਿਆਰ ਨਹੀਂ ਕਰਦੇ, ਗੁਰੂ ਉਪਦੇਸ਼ ਨਾਲ, ਇਹਦਾ ਰੰਗ ਨਹੀਂ ਚੜ੍ਹਦਾ ਨਾ, ਇਹਦੇ ਬਿਨਾਂ ਇੱਕ ਕੌਡੀ ਦੇ ਵੀ ਨਹੀਂ ਹਣ, ਇਹ
ਅੱਛਾ, ਰੰਗ ਰਹੇ।
ਏਕ ਰਤੀ ਕੇ।
ਇੱਕ ਰੱਤੀ ਦੇ ਵੀ ਨਹੀਂ, ਕੌਡੀ ਦੇ ਵੀ ਨਹੀਂ ਹਣ, ਕਾਣੀ ਫੁੱਟੀ ਕੌਡੀ ਦੇ ਵੀ ਨਹੀਂ ਹਣ ਸਾਰੇ। ਪਹਿਲੀ ਉਹ ਗੱਲ ਸੰਤਾਂ ਤੋਂ ਬਾਗੀ ਕੀਤਾ ਸਿੱਖ ਨੂੰ, ਸਰੇਵੜਿਆਂ ਤੋਂ ਬਾਗੀ ਕੀਤਾ ਸਿੱਖ ਨੂੰ। ਉਹ ਸਿੱਖ ਫੇਰ ਸੰਤਾਂ ਦੇ ਜਾ ਕੇ ਮੱਥਾ ਟੇਕੀ ਜਾਂਦੇ ਨੇ, ਸਦਾਈ ਨਹੀਂ ਤਾਂ ਹੋਰ ਕੀ ਨੇ। ਸੰਤਾਂ ਨੇ ਕਿਰਪਾਨਾਂ ਪਾ ਲਈਆਂ, ਸੰਤ ਫਿਰ ਕਹੀ ਜਾਂਦੇ ਨੇ। ਇਹ ਫਰਾਡ ਹੈ Sikhi ਦੇ ਨਾਂ ਤੇ, ਸਾਰਾ ਹੀ ਫਰਾਡ ਰਚਿਆ ਹੋਇਆ। ਇਹ ਡੇਰੇ ਤਾਂ ਹੀ ਪੈਦਾ ਹੋਏ ਨੇ। ਸ਼੍ਰੋਮਣੀ ਕਮੇਟੀ ਨੇ ਇਹਨਾਂ ਦੀ ਵਿਆਖਿਆ ਨਹੀਂ ਕੀਤੀ, ਪ੍ਰਚਾਰ ਨਹੀਂ ਪੈਦਾ ਕੀਤੇ ਸ਼੍ਰੋਮਣੀ ਕਮੇਟੀ ਨੇ। ਇਹਨਾਂ ਨੇ ਤਾਂ ਪਹਿਲਾਂ ਆਪਣੇ ਆਪਣੇ ਏਰੀਏ 'ਚ ਸੰਤ ਪੈਦਾ ਕੀਤੇ ਨੇ ਵੋਟਾਂ ਵਾਸਤੇ, ਹੁਣ ਬਣ ਗਏ ਗਲ ਦੀ ਹੱਡੀ ਇਹਨਾਂ ਦੇ। ਪਹਿਲਾਂ ਪੈਦਾ ਕਰ ਲਏ, ਪਹਿਲਾਂ ਤਾਂ ਕਿੱਕਰਾਂ ਬੀਜ ਲਈਆਂ, ਹੁਣ ਜਾਂ ਕੰਡੇ ਹਿਲਦੀਆਂ ਨੇ ਕਿੱਕਰਾਂ 'ਚ, ਕੇਲੇ ਦੇ ਮੁੱਢ ਪਹਿਲਾਂ ਤਾਂ ਬੇਰੀ ਬੀਜ ਲਈ, ਜਾਂ ਬੇਰੀ ਪਾਲਦੀ ਹੈ ਪੱਤਿਆਂ ਨੂੰ,
ਹੁੰਦੇ ਤੇ
ਉਹ ਝੂਲੇ ਉਹ ਚੀਰੀਐ,
ਉਹ ਝੂਲੇ ਉਹ ਚੀਰੀਏ।
ਸਾਗ ਸੰਦੇਖ
ਹੁਣ ਪਤਾ ਲੱਗਿਆ ਇਹਨਾਂ ਨੂੰ ਵੀ ਅਸੀਂ ਕੀ ਕੀਤਾ। ਕੇਲੇ ਮੁੱਢ ਜੋ ਬੇਰ
ਉਹ ਝੂਲੇ ਉਹ ਚੀਰੀਐ, ਸਾਕਤ ਸੰਗ ਨ ਹੇਰ।
ਇਹ ਸਾਗਤ ਪੈਦਾ ਕਰ ਲਏ। ਹੁਣ ਕੇਲੇ ਦੇ ਪੱਤੇ ਨੇ ਸ਼ਰੀਫ, ਉਹਦੇ ਵਿਚਾਰਿਆਂ ਦੇ ਕੰਡੇ ਹੁੰਦੇ ਨੇ, ਨਰਮ ਹੁੰਦੇ ਨੇ, ਬੇਰੀ ਦੇ ਹੁੰਦੇ ਨੇ ਕੰਡੇ, ਕੰਡੇ ਵੀ ਪੁੱਠੇ, ਸਿੱਧੇ ਵੀ ਪੁੱਠੇ ਵੀ।
ਪੜ੍ਹ ਕੇ ਫਿਰ।
ਜਦ ਆਉਂਦੀ ਹਵਾ ਬੇਰੀ ਝੂਲਦੀ ਹੈ ਤੇ ਪੱਤੇ ਉਹਦੇ ਚੀਰ ਹੁੰਦੇ ਨੇ ਕੇਲੇ ਦੇ। ਇਹ Sikhi ਨੂੰ ਖੋਰਾ ਲਾਈ ਜਾਂਦੇ ਨੇ, ਪੱਤੇ ਚੀਰ ਹੁੰਦੇ ਨੇ, ਹੁਣ ਪਿੱਟਦੇ ਨੇ। ਪਿੱਟਣ ਗਈ ਕਰਮ, ਕਰਮ ਜੋ ਪੁੱਠੇ ਕੀਤੇ ਨੇ, ਭਰਨ ਗਈ ਭਰੂ ਕੌਣ? ਜਦੋਂ ਵੋਟਾਂ ਲੈਣੀਆਂ ਦੀਆਂ ਪਹਿਲਾਂ ਧਿਆਨ ਰੱਖਦੇ।
ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ।
ਮਾਤੇ ਮਤੰਗ ਜਰੇ ਜਰ ਸੰਗ ਅਨੂਪ ਤੰਗ ਸੁਰੰਗ ਸਵਾਰੇ। ਦੂਜੀ ਗੱਲ ਆਈ ਬੜੇ ਬੜੇ ਰਾਜਿਆਂ ਦੀ, ਵਿਸ਼ਨੂੰ ਭਗਤਾਂ ਦੀ। ਆਏ ਪਹਿਲਾਂ ਤਾਂ ਦੂਏ ਨੇ ਨਾ, ਕੁਝ ਬੁੱਧ ਮਤ ਦੇ ਨੇ ਸਰੇਵੜੇ, ਕੁਝ ਦੂਏ ਸੰਤ ਨੇ,
ਜੋਗ ਜਤੀ।
ਜੋਗ ਜਤੀ।
ਜੋਗੀ ਨੇ ਕੁਝ, ਇਹ ਤਾਂ ਸਾਰੇ ਰਲੇ ਮਿਲੇ ਹੀ ਨੇ ਸਾਰੇ ਉੱਪਰ ਤੋਂ। ਹਿੰਦੂ ਮਤ ਦੇ ਮਤ ਮਤਾਂਤਰ, ਹਿੰਦੂ ਮਤ ਦੇ ਮਤ ਮਤਾਂਤਰ ਨੇ ਉੱਪਰ ਤਾਂ ਸਾਰੇ ਮਤਾਂਤਰ ਤਾਂ ਹੀ ਨਾ ਸੰਤ ਸਮੂਹ ਅਨੇਕ ਮਤੀ ਕੇ ਆ ਗਿਆ ਨਾ। ਹੈ ਸਾਰੇ ਕਹਾਉਂਦੇ ਹਿੰਦੂ, ਪਰ ਮਤ ਕਿਸੇ ਦੀ ਵੀ ਨਹੀਂ ਰਲਦੀ। ਇਹਦਾ ਮਤਲਬ ਹੈ ਹਿੰਦੂ ਮਤ ਕੀ ਹੋਈ? ਹਿੰਦੂ ਮਤ ਕੀ ਹੋਈ? ਹਿੰਦੂ ਮਤ ਐ ਸਮਝ ਲਓ ਬਈ ਸਾਰੀਆਂ ਹੀ ਮੱਤਾਂ ਹੋਣ ਇਹਦੇ ਵਿੱਚ, ਜਿੰਨੀਆਂ ਵੀ ਖੋਟ ਹੈ ਸਾਰੀ ਹੋਈ ਹੋਵੇ, ਆਪਣੀ ਆਪਣੀ ਮੱਤ ਹੋਵੇ, ਇਹਨੀ ਮਨ ਮਤ ਦਾ ਨਾਮ ਹਿੰਦੂ ਮਤ ਕਹਿ ਸਕਦੇ ਹਾਂ ਅਸੀਂ ਮੋਟੇ ਤੌਰ ਤੇ। ਆਪਣੀ ਮੱਤ ਦੀ ਹਰੇਕ ਨੂੰ ਆਜ਼ਾਦੀ ਹੈ। ਜਿਹੜੀ ਮੱਤ ਵਿੱਚ ਆਪਣੀ ਮੱਤ ਦੀ ਆਜ਼ਾਦੀ ਹੋਵੇ ਉਹ ਹਿੰਦੂ ਮਤ। Gurmat ਵਿੱਚ ਆਪਣੀ ਮੱਤ ਵਾਸਤੇ ਕੋਈ ਜਗ੍ਹਾ ਨਹੀਂ ਹੈ। Gurmat ਦੇ ਵਿੱਚ, Sikhi ਵਿੱਚ ਆਪਣੀ ਮੱਤ ਵਾਸਤੇ ਕੋਈ ਜਗ੍ਹਾ ਨਹੀਂ, ਕੋਈ ਥਾਂ ਨਹੀਂ ਹੈ। ਭਾਵੇਂ ਬਾੜੀ ਹੈ, ਇਹਨਾਂ ਨੇ ਟੌਹੜੇ ਵਰਗਿਆਂ ਨੇ, ਅਕਾਲੀ ਬਾੜਦੇ ਰਹੇ ਨੇ, ਪਰ ਜਗ੍ਹਾ ਜੇ ਬਾੜੀ ਹੈ ਤਾਂ ਅੱਜ ਭੁਗਤਦੇ ਵੀ ਇਹੀ ਨੇ। ਅੱਜ ਭੁਗਤਦਾ ਕੌਣ ਹੈ? ਸਿੱਖੇ ਭੁਗਤ ਰਹੇ ਨੇ ਜਿਹੜੀ ਇਹਨਾਂ ਨੇ ਛੂਟ ਦਿੱਤੀ ਹੈ, ਭੁਗਤ ਵੀ ਇਹੀ ਰਹੇ ਨੇ, ਬਾੜੀ ਵੀ ਇਹਨਾਂ ਨੇ। ਅਕਾਲ ਤਖਤ ਤਾਂ ਇਹ ਸੀ ਕਿ ਮਤ ਦੇ ਵਿੱਚ ਦੂਈ ਮਤ ਬਣ ਨਹੀਂ ਦੇਣੀ। ਜਿਹੜਾ